ਹਾਂਜੀ, ਕਿਵੇਂ ਸਾਰੇ ਸਾਡੇ ਚੈਨਲ ਨਾਲ ਜੁੜੇ ਹੋਏ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਵਾਹਿਗੁਰੂ ਸਾਰਿਆਂ ਦੀ ਸਿਹਤ ਨੂੰ ਤੰਦਰੁਸਤੀ ਬਖਸ਼ੇ। ਕਿਵੇਂ ਸਾਰੇ ਜਿਉਂਦੇ ਵਸਦੇ ਰਹੋ ਪਰਮਾਤਮਾ। ਹਾਂਜੀ, ਅੱਜ ਆਪਣੇ ਕੋਲੇ ਆਊਗੀ ਆਪਣੀ ਛੋਟੀ ਜੀ ਨੰਨੀ ਜੀ ਸੁਖਪ੍ਰੀਤ, ਫਿਰ ਤੁਹਾਨੂੰ ਦਿਖਾਵਾਂਗੇ।
ਤੂੰ ਆ ਜਾ, ਤੂੰ ਆ ਜਾ, ਤੈਨੂੰ
ਸੁਖਪ੍ਰੀਤ ਆਊਗੀ, ਸਾਡੀ ਮਾਤਾ ਆਊਗੀ, ਤੁਹਾਨੂੰ ਉਹਨਾਂ ਨਾਲ ਮਿਲਾਵਾਂਗੇ। ਉਹ ਨੰਨੀ ਜੀ ਪਿਆਰੀ ਜੀ ਬਹੁਤ ਵਧੀਆ। ਤੇ ਅੱਜ ਮੌਸਮ ਵੀ ਵਾਹਿਗੁਰੂ ਨੇ ਬਹੁਤ ਸੋਹਣਾ ਕਰਿਆ ਹੋਇਆ, ਮੀਂਹ ਪੈ ਗਿਆ ਅੱਜ ਆਪਣੇ ਕਣੀ, ਮੌਸਮ ਠੰਡਾ ਠੰਡਾ ਹੋ ਰੱਖਿਆ। ਅੱਜ ਮੈਂ ਉਹਨਾਂ ਨੂੰ ਕਿਹਾ ਸੀ ਵੀ ਆ ਜਾਓ ਸਾਨੂੰ ਮਿਲ ਲਓ, ਤੇ ਉਹ ਸਾਨੂੰ ਮਿਲਣ ਲਈ ਸਪੈਸ਼ਲ ਆ ਰਹੇ ਨੇ ਤੇ ਤੁਹਾਨੂੰ ਉਹਨਾਂ ਨਾਲ ਮਿਲਾਵਾਂਗੇ ਵੀ ਉਹ ਕਿੰਨਾ ਪਿਆਰ ਕਰਦੀ ਆ ਸਾਡੇ ਸੋਹਣੇ ਜਿਹੇ ਸੁਖਪ੍ਰੀਤ। ਦੇਖੋ ਸਾਨੂੰ ਕਿੰਨੇ ਸੋਹਣੇ ਗਮਲੇ ਦੇ ਵਿੱਚ ਬੂਟੇ ਲਗਾਏ ਹੋਏ ਨੇ, ਪਰਮਾਤਮਾ ਨੇ ਦੇਖੋ ਇਹਨੂੰ ਕਿੰਨਾ ਸੋਹਣਾ ਬਣਾਇਆ। ਇਹਦੇ ਉੱਪਰਲਾ ਰੰਗ ਹਰਾ ਤੇ ਨੀਲਾ ਰੰਗ ਨੀਚੇ ਦਿੱਤਾ ਹੋਇਆ ਪੱਤਿਆਂ ਦੇ। ਵਾਹਿਗੁਰੂ ਨੇ ਕਿੰਨਾ ਸੋਹਣਾ ਰੰਗ ਬਣਾਇਆ। ਤੇ ਆਹ ਸਾਡਾ ਛੋਟਾ ਜਿਹਾ ਬਲੌਗਰ ਕੋਮਲਪ੍ਰੀਤ।
ਹੈਲੋ ਹੈਲੋ
ਹਾਂ ਵੀ ਕੋਮਲਪ੍ਰੀਤ, ਕੁਛ ਕਹਿਣਾ ਚਾਹੁੰਦਾ ਤੂੰ?
ਨਾ ਜੀ, ਮੈਂ ਤਾਂ ਇਹੀ ਕਹਿਣਾ ਚਾਹਣਾ, ਮੰਮਾ ਦੇ ਚੈਨਲ ਸਬਸਕ੍ਰਾਈਬ ਕਰੋ ਤੇ ਵਧੀਆ ਵਧੀਆ ਜੇ ਕਮੈਂਟ ਦਿਓ ਤੇ ਮੰਮਾ ਦਾ ਹੌਸਲਾ ਅੱਗੇ ਵਧਾਓ ਕਿ ਹੋਰ ਤੁਹਾਡੇ ਵਾ ਤੁਹਾਡੇ ਵਾਸਤੇ ਵਧੀਆ ਵਧੀਆ ਮੰਮਾ ਬਲੌਗ ਬਣਾਉਣ। Thank you.
ਹਾਂ, ਇਹਨੂੰ ਵੈਸੇ ਸਪੀਚ ਵਧੀਆ ਦੇਣੀ ਆਉਂਦੀ ਹੈ, ਮੈਨੂੰ ਨਹੀਂ ਆਉਂਦੀ ਕਿਉਂਕਿ ਮੈਨੇ ਕਦੇ ਬਲੌਗ ਨਹੀਂ ਬਣਾਇਆ ਤੇ ਮੈਂ ਤਾਂ ਹੁਣ ਫਸਟ ਟਾਈਮ ਬਣਾਉਣ ਲੱਗੀ ਸੀ। ਮੈਂ ਕਿਹਾ ਚੱਲ ਆਪਾਂ ਕੋਸ਼ਿਸ਼ ਕਰਦੇ ਹਾਂ ਹੈ ਨਾ ਵੀ ਬਲੌਗ ਬਣਾਉਣ ਦੀ। ਸਬਸਕ੍ਰਾਈਬਰ ਤਾਂ ਵਾਹਿਗੁਰੂ ਦੀ ਸੱਚੇ ਪਾਤਸ਼ਾਹ ਦੀ ਕਿਰਪਾ ਨਾਲ ਬਹੁਤ ਵਧੀਆ ਜੁੜ ਰਹੇ ਨੇ ਆਪਣੇ ਨਾਲ, ਤੇ ਆਪਾਂ ਕਿਸੇ ਨੂੰ ਕੁਛ ਵੀ ਨਹੀਂ ਕਹਿੰਦੇ। ਮੈਨੂੰ ਕਹਿੰਦੇ ਨੇ ਵੀ ਤੂੰ ਤਾਂ ਨਹੀਂ ਸਬਸਕ੍ਰਾਈਬ ਕਰਨ ਲਈ ਕਹਿੰਦੇ ਕਿਉਂਕਿ ਤੁਹਾਡੇ ਕੋਲ ਸਬਸਕ੍ਰਾਈਬਰ ਬਹੁਤ ਨੇ। ਨਹੀਂ, ਬਹੁਤ ਤਾਂ ਕਿਸੇ ਕੋਲ ਵੀ ਨਹੀਂ ਹੁੰਦੇ, ਹਰ ਇੱਕ ਨੂੰ ਸਬਸਕ੍ਰਾਈਬਰਾਂ ਦੀ ਲੋੜ ਹੁੰਦੀ ਆ। ਤੇ ਆਪਾਂ ਮਜਬੂਰ ਨਹੀਂ ਕਰਦੇ, ਆਪਾਂ ਭੈਣ ਭਰਾਵਾਂ ਨੂੰ ਇਹੀ ਕਹਾਂਗੇ ਵੀ ਜੇ ਤੁਹਾਡਾ ਦਿਲ ਕਰਦਾ, ਤੁਹਾਨੂੰ ਵਧੀਆ ਲੱਗਦੇ ਨੇ ਤਾਂ ਜੁੜ ਜਾਓ, ਜੇ ਨਹੀਂ ਵਧੀਆ ਲੱਗਦੇ ਤਾਂ ਕੋਈ ਗੱਲ ਨਹੀਂ, ਤੁਹਾਡੀ ਆਪਣੀ ਖੁਸ਼ੀ ਆ। ਤੇ ਆ ਮੀਂਹ ਬਹੁਤ ਸੋਹਣਾ ਪੈ ਗਿਆ, ਪੌਦੇ ਲੱਗੇ ਹੋਏ ਨੇ ਬਹੁਤ ਸੋਹਣੇ ਸੋਹਣੇ ਆਪਣੇ ਘਰ ਵਿੱਚ ਮੈਂ ਲਗਾਏ ਸੀ। ਮੈਨੂੰ ਪੌਦੇ ਲਗਾਉਣ ਦਾ ਬਹੁਤ ਜ਼ਿਆਦਾ ਸ਼ੌਕ ਆ। ਜਦੋਂ ਆਪਣੀ ਸੁਖਪ੍ਰੀਤ ਆ ਗਈ ਨਾ ਨੰਨੀ ਮੁੰਨੀ ਜੀ, ਫਿਰ ਤੁਹਾਨੂੰ ਦਿਖਾਵਾਂਗੇ ਉਹ ਕਿੰਨਾ ਪਿਆਰ ਕਰਦੀ ਆ। ਸਾਡੇ ਘਰ ਵਿੱਚ ਅੰਬ ਦਾ ਇੱਕ ਬੂਟਾ ਲੱਗਿਆ ਹੋਇਆ, ਦੇਖੋ ਇਹਦੇ 'ਤੇ ਨਾ ਬਹੁਤ ਵੱਡੇ ਵੱਡੇ ਅੰਬ ਲੱਗਦੇ ਨੇ, ਬਹੁਤ ਵਧੀਆ ਤੇ ਚੂਪਣ ਵਾਲੇ ਅੰਬ ਹੁੰਦੇ ਨੇ। ਪਤਾ ਕੀ ਗੱਲ ਆ, ਵੀਡੀਓ ਦੂਰ ਹੋਣ ਕਰਕੇ ਥੋੜ੍ਹਾ ਜਿਹਾ ਉਹ ਘੱਟ ਦੀਂਦੇ ਨੇ ਵਿੱਚ ਲੱਗੇ ਹੋਏ ਅੰਬ। ਵੈਸੇ ਲੱਗਦੇ ਬਹੁਤ ਨੇ ਅੰਬ, ਬਹੁਤ ਬਹੁਤ ਲੱਗਦੇ ਨੇ, ਲੱਗਦੇ ਵੀ ਵੱਡੇ ਵੱਡੇ ਨੇ, ਖਾਣ ਵਾਲੇ ਲੱਗਦੇ ਨੇ। ਸ਼ਾਇਦ ਤੁਹਾਨੂੰ ਵਿੱਚ ਕੋਈ ਅੰਬ ਦਿਸਦੇ ਹੋਣ, ਮੈਂ ਤੁਹਾਨੂੰ ਜ਼ੂਮ ਕਰਕੇ ਦਿਖਾ ਦਿੰਦੀ ਹਾਂ। ਦੇਖੋ ਛੋਟੇ ਛੋਟੇ ਅੰਬ ਉਹ ਉੱਪਰ ਲੱਗ ਰਹੇ ਨੇ। ਤੇ ਚਲੋ ਕੋਈ ਗੱਲ ਨਹੀਂ, ਫਿਰ ਦਿਖਾਵਾਂਗੇ ਤੁਹਾਨੂੰ। ਤੇ ਹੁਣ ਸੁੱਖੂ ਆਊਗੀ ਨਾ ਜਦੋਂ, ਫਿਰ ਤੁਹਾਨੂੰ ਸੁੱਖੂ ਨਾਲ ਮਿਲਾਵਾਂਗੇ। ਤੁਸੀਂ ਦੇਖਿਓ ਵੀ ਤੁਹਾਨੂੰ ਸਾਡੀ ਨੋਟੀ ਪੋਟੀ ਜੀ ਪਿਆਰੀ ਜੀ ਬਿੱਲੀ ਕਿਹੀ ਜੀ ਲੱਗੀ। ਤੇ ਦੇਖੋ ਮੀਂਹ ਸਾਡੇ ਘਰੇ ਬਹੁਤ ਜ਼ਿਆਦਾ ਪੈ ਚੁੱਕਿਆ, ਪਾਣੀ ਵੀ ਖੜਾ ਹੈ ਨਾ ਸਬਜ਼ੀ ਦੇ ਵਿੱਚ, ਸਬਜ਼ੀ ਲਗਾਈ ਹੋਈ ਆਪਾਂ ਨੇ ਤੇ ਸਬਜ਼ੀ ਦੇ ਵਿੱਚ ਪਾਣੀ ਬਹੁਤ ਜ਼ਿਆਦਾ ਖੜਾ। ਤੇ ਚਲੋ ਆਉਣਗੇ ਜਦੋਂ ਤੁਹਾਨੂੰ ਉਹਨਾਂ ਨਾਲ ਮਿਲਾਵਾਂਗੇ, ਠੀਕ ਹੈ ਜੀ। ਹਾਂਜੀ, ਆਪਣੇ ਕੋਮਲਪ੍ਰੀਤ ਉਰੀ ਆ ਚੁੱਕੇ ਨੇ ਤੇ ਮੇਰਾ ਬੇਟਾ ਬਣਾ ਰਿਹਾ ਸੀਗਾ ਬਲੌਗ, ਤੇ ਉਹਨੇ ਬਲੌਗ ਦੇ ਵਿੱਚ ਹੈ ਨਾ ਫੜਿਆ ਮੋਬਾਇਲ ਤੇ ਦੇਖੋ ਉਹਨੇ ਮੰਮੀ ਨੂੰ ਦਿਖਾਇਆ ਸੁਖਪ੍ਰੀਤ ਛੋਟਾ ਜਿਹਾ, ਦੇਖੋ ਉਹਨੂੰ ਪਿਆਰ ਕਰਦਾ, ਹੱਥ ਲਾਉਂਦਾ। ਇਹ ਉਹਦੀ ਮਾਮੀ ਆ ਹੈ ਨਾ। ਤੇ ਬੇਟੇ ਨੇ ਕਿਹਾ ਕਿ ਮੰਮਾ ਮੈਂ ਬਲੌਗ ਸ਼ੂਟ ਕਰ ਦੇਣਾ, ਤੁਸੀਂ ਇੰਨੇ ਚਾਹ ਬਣਾ ਦਿਓ। ਮੈਂ ਚਾਹ ਬਣਾਉਣ ਚਲੀ ਗਈ ਸੀ ਤੇ ਬੇਟਾ ਬਲੌਗ ਸ਼ੂਟ ਕਰ ਰਿਹਾ। ਦੇਖੋ ਸੁੱਖ ਨਾਲ ਕਿੰਨਾ ਖੇਡਦਾ, ਕਿੰਨਾ ਪਿਆਰ ਕਰਦਾ।
ਤੇ ਉਹ ਆਪਣੀ ਮੰਮੀ ਹੋਰਾਂ ਨੂੰ ਦਿਖਾ ਰਿਹਾ, ਮਾਮੀ ਨੂੰ ਦਿਖਾ ਰਿਹਾ। ਤੁਸੀਂ ਮਿਲੋ ਸਾਡੇ ਮੰਮੀ ਨੂੰ ਤੇ ਮੇਰੀ ਭਰਜਾਈ ਨੂੰ, ਸੁਖਪ੍ਰੀਤ ਨੂੰ। ਤੇ ਬੇਟੇ ਨੇ ਮੌਸਮ ਵੀ ਦਿਖਾਇਆ ਹੋਇਆ ਕਿ ਜਦੋਂ ਆਏ ਸੀ ਤੇ ਮੌਸਮ ਬਹੁਤ ਜ਼ਿਆਦਾ ਖਰਾਬ ਹੋਇਆ ਹੋਇਆ ਸੀਗਾ। ਬਹੁਤ ਖੁਸ਼ ਨੇ ਸਾਡੇ ਕੋਲ ਆ ਕੇ। ਸੁਖਪ੍ਰੀਤ ਦੇਖੋ ਕਿੰਨੀ ਸੋਹਣੀ ਲੱਗ ਰਹੀ ਆ ਤੇ ਉਹਦੀ ਡਰੈਸ ਵੀ ਕਿੰਨੀ ਸੋਹਣੀ ਪਾਈ ਹੋਈ ਆ ਤੇ ਉਹ ਨਾ ਹੱਸ ਰਹੀ ਹੈ, ਦੇਖੋ ਕਿੰਨਾ ਸੋਹਣਾ ਹੱਸਦੀ ਹੈ, ਦੇਖੋ ਆ ਦੇਖੋ ਹੱਸਦੀ ਹੈ ਨਾ, ਬੜਾ ਪਿਆਰਾ ਹੱਸਦੀ ਹੈ ਸੁਖਪ੍ਰੀਤ। ਚਲੋ ਮਿਲਦੇ।